ਲਲਾ ਬੇਗ ਨੇ ਵੇਖਿਆ ਵੀ ਵੇਖੀਏ ਸਹੀ, ਮਹਾਰਾਜ ਦੇ ਦਰਬਾਰ 'ਚ ਭੱਜਣ ਵਾਲੇ ਕਿੰਨੇ ਆ, ਲੜਨ ਵਾਲੇ ਕਿੰਨੇ ਆ, ਸ਼ਗਨ ਛਕਾਉਣ ਵਾਲੇ ਕਿੰਨੇ ਆ। ਉਹਨੇ ਭੇਜਿਆ ਹਸਨ ਖਾਨ ਨੂੰ। ਹਸਨ ਖਾਨ ਨੇ ਮਹਾਰਾਜ ਦੇ ਡੇਰੇ ਦੇ ਤਿੰਨ ਕੁ ਗੇੜੇ ਕੱਢੇ ਨਾ ਜਦੋਂ, ਹਸਨ ਖਾਨ ਦੀ ਕਿਸਮਤ ਮਾੜੀ, ਬਾਬਾ ਬਿਧੀ ਚੰਦ ਸਾਹਿਬ ਦੀ ਨਿਗਾਹ ਚੜ੍ਹ ਗਿਆ। ਬਾਬਾ ਬਿਧੀ ਚੰਦ ਸਾਹਿਬ ਨੇ ਹਿਸਾਬ ਲਾਇਆ ਵੀ ਨਾ ਇਹ ਬੰਦਾ ਲੰਗਰ 'ਚ ਜਾਂਦਾ ਤੇ ਨਾ ਮੱਥਾ ਟੇਕਣ ਜਾਂਦਾ, ਆਇਆ ਕਿਹੜੀ ਗੱਲੋਂ? ਹੁਣ ਬੰਦਾ ਦੋ ਕੰਮ ਹੀ ਇੱਥੇ ਕਰੂਗਾ, ਜਾਂ ਤੇ ਸ਼ਰਦਾਈ ਛਕੂ, ਜਾਂ ਲੰਗਰੇ ਜਾਊ ਤੇ ਜਾਂ ਇੱਥੇ ਆਊ, ਤੇ ਜਿਹੜਾ ਵਾਧੂ ਐਵੇਂ ਹੀ ਘੇਰੇ ਘੱਤੀ ਜਾਵੇ, ਘੇਰੇ ਘੱਤੀ ਜਾਵੇ, ਕਿਸੇ ਨਾ ਕਿਸੇ ਸਿਆਣੀ ਲਾਡਲੀ ਫੌਜ ਦੀ ਨਿਗਾਹ ਤੇ ਉਹਨੇ ਪੈ ਹੀ ਜਾਣਾ ਵੀ ਇਹ ਬੰਦਾ ਨਾ ਇੱਧਰ ਆ, ਨਾ ਇੱਧਰ ਆ। ਬਾਬੇ ਬਿਧੀ ਚੰਦ ਸਾਹਿਬ ਨੇ ਹਸਨ ਖਾਨ ਨੂੰ ਆਖਿਆ, ਤੂੰ ਕਿੱਧਰ? ਸਵੇਰ ਦਾ ਵੇਖਦੇ ਆਂ ਤੈਨੂੰ, ਕਦੇ ਇੱਧਰ ਨੂੰ ਤੁਰ ਜਾਨਾ, ਕਦੇ ਇੱਧਰ ਨੂੰ ਤੁਰ ਜਾਨਾ, ਹੈ ਕੌਣ? ਜਦੋਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ 6.5 ਫੁੱਟ ਕੱਦ, ਐਨ ਦਬਕਾ ਮਾਰਿਆ ਤੇ ਹਸਨ ਖਾਨ ਦੀ ਖਾਨਿਓਂ ਗਈ। ਹਸਨ ਖਾਨ ਨੇ ਵੈਸੇ ਹੀ ਸੋਚ ਲਿਆ ਵੀ ਜੇ ਬਹੁਤਾ ਝੂਠ ਬੋਲਿਆ, ਇਹਨੇ ਬਕਾ ਤੇ ਲੈਣਾ ਹੀ ਆ, ਕੁੱਟ ਖਾਣ ਨਾਲੋਂ ਚੰਗਾ ਵੈਸੇ ਹੀ ਬਕ ਪੈਨਾ। ਕਹਿੰਦਾ, ਬਾਬਾ ਜੀ, ਮੈਂ ਜੇ ਜਸੂਸ, ਮੈਂ ਆਇਆ ਤੁਹਾਡੇ ਦਰਬਾਰ ਦੀ ਜਸੂਸੀ ਕਰਨ ਵਾਸਤੇ। ਮਹਾਰਾਜ ਦੇ ਖਲੋਤੇ ਸਿੱਖ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਆਖਿਆ, ਪੱਕੀ ਗੱਲ ਆ? ਕਹਿੰਦਾ, ਹਾਂ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਗਲਮੇ ਤੋਂ ਫੜਿਆ ਤੇ ਹਸਨ ਖਾਨ ਨੂੰ ਧੂਹ ਕੇ ਮਹਾਰਾਜ ਦੇ ਦਰਬਾਰ 'ਚ ਲਈ ਜਾਵੇ। ਜਦੋਂ ਅੱਧ ਜੇ 'ਚ ਚਲ ਗਿਆ ਨਾ ਬਾਬਾ ਬਿਧੀ ਚੰਦ ਸਾਹਿਬ, ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਸੋਚਿਆ ਵੀ ਮਹਾਰਾਜ ਦਾ ਸੁਭਾਅ ਬੜਾ ਦਿਆਲੂ ਕਿਰਪਾਲੂ ਜਿਹਾ ਵਾ, ਜੇ ਮੈਂ ਉੱਥੇ ਲੈ ਗਿਆ ਤੇ ਮਹਾਰਾਜ ਨੇ ਪੈਂਦਿਆਂ ਹੀ ਆਖਣਾ ਛੱਡ ਦੇ, ਉੱਥੇ ਤੇ ਇਹਨੇ ਛੁੱਟ ਜਾਣਾ, ਤੇ ਚੰਗਾ ਹੋਵੇ ਮਹਾਰਾਜ ਕੋਲ ਖੜਨ ਤੋਂ ਪਹਿਲਾਂ ਪਹਿਲਾਂ ਹੱਥ ਝਾੜ ਹੀ ਲਵਾਂ ਇਹਦੇ ਉੱਤੇ, ਮੁੜ ਕੇ ਦਾਅ ਲੱਗਣਾ ਨਹੀਂ ਮੇਰਾ। ਬਾਬੇ ਬਿਧੀ ਚੰਦ ਨੇ ਹਸਨ ਖਾਨ ਰਾਹ 'ਚ ਹੀ ਢਾਹ ਕੱਢਿਆ। ਜਦੋਂ ਐਨ ਕਸ਼ਮੀਰ ਦੇ ਸੇਬ ਵਰਗੀਆਂ ਗੱਲ੍ਹਾਂ ਲਾਲ ਕਰ ਲਈਆਂ ਨਾ, ਤੇ ਮਹਾਰਾਜ ਕੋਲ ਲਿਆ ਆਂਦਾ, ਮਹਾਰਾਜ, ਆਹ ਜਸੂਸ ਏ, ਜਸੂਸੀ ਕਰਨ ਵਾਸਤੇ ਆਇਆ ਏ। ਸੱਚੇ ਪਾਤਸ਼ਾਹ ਕਹਿੰਦੇ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਕੋਈ ਗੱਲ ਨਹੀਂ, ਉਹਨੂੰ ਉਹਦਾ ਕੰਮ ਕਰਨ ਦਿਓ। ਤੇ ਬਾਬਾ ਬਿਧੀ ਚੰਦ ਸਾਹਿਬ ਕਹਿੰਦੇ, ਮਹਾਰਾਜ, ਕਰੀਏ ਇਹਦਾ ਸੇਵਾ ਪਾਣੀ? ਤੇ ਸੱਚੇ ਪਾਤਸ਼ਾਹ ਧਿਆਨ ਨਾਲ ਵੇਖ ਕੇ ਕਹਿੰਦੇ, ਬਾਬਾ ਜੀ, ਕਸਰ ਕੋਈ ਛੱਡੀ ਨਹੀਂ ਜਾਪਦੀ ਪਹਿਲਾਂ। ਦੁਸ਼ਮਣ ਆ, ਜਸੂਸੀ ਕਰਨ ਆਇਆ, ਇਹਨੂੰ ਇਹਦਾ ਕੰਮ ਕਰਨ ਦਿਓ, ਇਹਦੀ ਸੇਵਾ ਰੱਜ ਕੇ ਕਰੋ, ਇਹਨੂੰ ਪੁੱਛੋ ਵੀ ਸੇਵਾ ਕਰਵਾ। ਹਸਨ ਖਾਂ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਆ ਜੁੜੇ ਮੇਰੇ ਹੱਥ, ਇੱਕ ਤੇ ਤੁਹਾਡੀ ਸੇਵਾ ਦਾ ਨਹੀਂ ਜੇ ਪਤਾ ਲੱਗਦਾ, ਛਿੱਤਰ ਫੇਰਨਾ ਤਾਂ ਵੀ ਸੇਵਾ ਕਰ ਲਓ, ਜੇ ਰੋਟੀ ਪਾਣੀ ਖਵਾਉਣਾ ਤਾਂ ਵੀ ਸੇਵਾ ਕਰ ਲਓ, ਸੇਵਾ ਕਰਨੀ ਕਿਹੜੀ ਆ ਤੁਸੀਂ, ਪਹਿਲਾਂ ਮੈਨੂੰ ਇਹ ਦੱਸ ਦਿਓ। ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗੇ, ਤੈਨੂੰ ਕੁਝ ਛਕਾਉਨੇ ਆਂ। ਕੜਾਹ ਪ੍ਰਸ਼ਾਦ ਦੀ ਵੱਡੀ ਪਰਾਤ ਭਰ ਕੇ ਲੈ ਆਂਦੀ, ਹਸਨ ਖਾਨ ਦੇ ਅੱਗੇ ਰੱਖੀ ਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਉਹਦੇ ਕੰਨ 'ਚ ਪਤਾ ਕੀ ਆਂਹਦੇ? ਕਹਿੰਦੇ, ਹਸਨ ਖਾਂ, ਉਦਾਂ ਤੇ ਨਹੀਂ ਅਸੀਂ ਕੁਝ ਵੀ ਆਂਹਦੇ, ਉਦਾਂ ਦਿੰਦੇ ਹੀ ਬੜਾ ਮਾਣ ਸਨਮਾਨ, ਪਰ ਜਿਹੜਾ ਬੰਦਾ ਲੰਗਰ 'ਚ ਜੂਠ ਛੱਡੇ ਨਾ, ਅਸੀਂ ਗਲ ਘੁੱਟ ਕੇ ਮਾਰ ਦਿੰਦੇ ਹੁੰਦੇ ਸੀ ਬੰਦਾ। ਲਓ ਜੀ, ਹਸਨ ਖਾਂ ਦਾ ਉਤਲਾ ਸਾਹ ਉੱਤੇ, ਥੱਲੜਲਾ ਥੱਲੇ, ਥੋੜ੍ਹਾ ਜਿਹਾ ਪ੍ਰਸ਼ਾਦ ਛਕਿਆ, ਨਾਸਾਂ 'ਚੋਂ ਪਾਣੀ, ਅੱਖਾਂ 'ਚੋਂ ਪਾਣੀ, ਬੁਰੀ ਹਾਲਤ। ਹੱਥ ਜੋੜ ਕੇ ਕਹਿੰਦਾ, ਬਿਧੀ ਚੰਦ ਜੀ, ਗਲ ਘੁੱਟ ਕੇ ਮਾਰਦੇ ਓ ਤੇ ਸੌਖਾ ਆ। ਪਹਿਲੇ ਬੰਦੇ ਵੇਖੇ ਜਿਹੜੇ ਤੇ ਰਜਾ ਰਜਾ ਕੇ ਮਾਰਦੇ ਹੋ। ਮਹਾਰਾਜ ਕਹਿੰਦੇ, ਤਾਂਹ ਉੱਠ, ਜੋ ਵੇਖਿਆ ਈ ਸੱਚੋ ਸੱਚ ਜਾ ਕੇ ਦੱਸੀਂ। ਹਸਨ ਖਾਂ ਆਇਆ ਲਲਾ ਬੇਗ ਦੇ ਕੋਲ। ਲਲਾ ਬੇਗ ਕਹਿੰਦਾ, ਕੀ ਵੇਖਿਆ? ਤੇ ਹਸਨ ਖਾਨ ਨੇ ਅੱਖੋਂ ਡਿੱਠੇ ਹਾਲ। ਮਹਾਰਾਜ ਨੇ ਆਖਿਆ, ਸੱਚੋ ਸੱਚ ਦੱਸੀਂ। ਜਦੋਂ ਸੱਚੋ ਸੱਚ ਜਾ ਕੇ ਦੱਸਿਆ ਨਾ, ਲਲਾ ਬੇਗ ਪੁੱਛਦਾ, ਹਸਨ ਖਾਂ, ਕਿੱਦਾਂ ਦੀ ਤਿਆਰੀ ਮਹਾਰਾਜ ਵਾਲੇ ਬੰਨੇ? ਤੇ ਹਸਨ ਖਾਂ ਕਹਿੰਦਾ, ਲਲਾ ਬੇਗ ਜੀ, ਸਮਾਨ ਕਿੰਨਾ ਕੁ ਗੱਡਿਆਂ ਤੋਂ ਲਾਹਿਆ ਆਪਾਂ? ਕਹਿੰਦਾ, ਥੋੜ੍ਹਾ ਬਹੁਤਾ ਲੱਥ ਗਿਆ। ਕਹਿੰਦਾ, ਜਿੰਨਾ ਕੁ ਲੱਥਿਆ ਠੀਕ ਹੈ, ਬਾਕੀ ਬੰਨ੍ਹੀਏ ਤੇ ਵਾਪਸ ਚੱਲੀਏ। ਉਹਨਾਂ ਨਾਲ ਨਹੀਂ ਲੜਿਆ ਜਾਣਾ ਸਾਡੇ ਕੋਲ, ਐਡੇ ਐਡੇ ਹੱਥ ਭਾਰੇ। ਉਹ ਗਿਣਤੀ 'ਚ ਭਾਵੇਂ ਥੋੜ੍ਹੇ ਆ, ਪਰ ਸਾਡੇ ਲੱਖਾਂ ਤੇ ਭਾਰੀ ਪੈ ਜਾਣੇ ਆ। ਜਦੋਂ ਹਸਨ ਖਾਨ ਨੇ ਸਿਫਤ ਕੀਤੀ ਨਾ ਮਹਾਰਾਜ ਦੇ ਦਰਬਾਰ ਦੀ, ਤੇ ਲਲਾ ਬੇਗ ਨੇ ਥਾੜ ਕਰਕੇ ਚਪੇੜ ਉਹਦੇ ਮੂੰਹ ਤੇ ਮਾਰੀ। ਕਹਿੰਦਾ, ਮੇਰੇ ਸਾਹਮਣੇ ਖਲੋ ਕੇ ਮੇਰੇ ਦੁਸ਼ਮਣ ਦੀਆਂ ਸਿਫਤਾਂ ਕਰਦਾ? ਇਹ ਲੀਡਰਾਂ 'ਚ ਕਮੀ ਹੁੰਦੀ ਆ, ਇਹਨਾਂ ਦੀਆਂ ਸਿਫਤਾਂ ਕਰੀ ਜਾਓ ਤੇ ਸਿਰ 'ਚ, ਜਦੋਂ ਕਿਸੇ ਦੀ ਕਰੋ ਨਾ, ਭੁੜਕ ਡੰਡਿਓਂ ਪਾਰ ਹੋ ਜਾਂਦੇ। ਇਹ ਵੀ ਬੰਦੇ 'ਚ ਕਮੀ ਹੁੰਦੀ ਆ। ਜਿਹੜਾ ਕਿਸੇ ਦੀ ਸਿਫਤ ਨਹੀਂ ਨਾ ਸੁਣਨ ਜੋਗਾ, ਉਹ ਬੰਦਾ ਅੱਜ ਵੀ ਫੇਲ ਆ ਤੇ ਕੱਲ੍ਹ ਨੂੰ ਵੀ ਫੇਲ ਆ। ਇਸ ਕਰਕੇ ਮਾਦਾ ਤਗੜਾ ਹੋਣਾ ਚਾਹੀਦਾ, ਹਾਜ਼ਮਾ ਕਮਜ਼ੋਰ ਨਹੀਂ ਹੋਣਾ ਚਾਹੀਦਾ ਵੀ ਸਾਰੀਆਂ ਸਿਫਤਾਂ ਮੇਰੀਆਂ ਹੀ ਹੋਈ ਜਾਣ। ਸੱਤ ਬਗਾਨੇ ਦੀ ਵੀ ਸਿਫਤ ਹੋਵੇ ਤੇ ਸਹੀ ਕੰਮ ਦੇ ਵਿੱਚ ਸਿਰ ਲਾ ਦੇਣਾ ਚਾਹੀਦਾ। ਲਓ ਜੀ, ਹਸਨ ਖਾਨ ਨੂੰ ਪਈ ਕੁੱਟ, ਜਦੋਂ ਵੱਜੀਆਂ ਚਪੇੜਾਂ ਤੇ ਕੱਢਿਆ ਦਰਬਾਰ ਵਿੱਚੋਂ ਇਹਨਾਂ ਵੀ ਬਾਹਰ। ਤੇ ਹਸਨ ਖਾਨ ਬਾਹਰ ਜਾ ਕੇ ਕਹਿੰਦਾ ਵੀ ਜਾਵਾਂ ਕਿੱਧਰ ਆ? ਜੇ ਤੇ ਲਾਹੌਰ ਗਿਆ, ਲੋਕਾਂ ਆਖਣਾ ਡਰਦਾ ਮਾਰਾ ਆ ਗਿਆ, ਇਹਨਾਂ ਰੱਖਣਾ ਨਹੀਂ। ਤੇ ਮਹਾਰਾਜ ਦਾ ਦਰਬਾਰ ਤੇ ਦੁਸ਼ਮਣ, ਉਹਨਾਂ ਤੇ ਮੈਨੂੰ ਕੁੱਟਣਾ ਹੀ ਕੁੱਟਣਾ ਸੀ, ਮੈਨੂੰ ਆਪਣਿਆਂ ਨੇ ਵੀ ਕੁੱਟਿਆ। ਫਿਰ ਇਹਦੇ ਦਿਮਾਗ ਨੇ ਇੱਕ ਸਕੀਮ ਲਾਈ, ਕਹਿੰਦਾ ਦੁਸ਼ਮਣ ਬਣ ਕੇ ਗਿਆ ਤੇ ਅਗਲਿਆਂ ਨੇ ਕੜਾਹ ਪ੍ਰਸ਼ਾਦ ਖਵਾਇਆ ਸੀ, ਇੱਧਰ ਦਾ ਛੱਡ ਉੱਧਰ ਚੱਲ ਮਹਾਰਾਜ ਵਾਲੇ ਬੰਨੇ, ਮਹਾਰਾਜ ਨੂੰ ਕਹਿ ਮੈਂ ਤੁਹਾਡੇ ਕੋਲ ਆਂ। ਅਜੇ ਦੀਵਾਨ ਦੀ ਸਮਾਪਤੀ ਹੁੰਦੀ ਸੀ, ਹਸਨ ਖਾਂ ਆ ਗਿਆ, ਪੱਗ ਕੱਛੇ ਵੱਜੀ ਤੇ ਮਹਾਰਾਜ ਕਹਿੰਦੇ, ਹਸਨ ਖਾਂ, ਇੰਨੀ ਮਾੜੀ ਹਾਲਤ ਅਸੀਂ ਤੇ ਨਹੀਂ ਕੀਤੀ ਤੇਰੀ, ਕੀ ਹੋਇਆ ਤੈਨੂੰ? ਤੇ ਹਸਨ ਖਾਂ ਕਹਿੰਦਾ, ਮਹਾਰਾਜ, ਤੁਸੀਂ ਆਪੇ ਤੇ ਆਖਿਆ ਸੀ ਸੱਚ ਬੋਲੀਂ, ਤੇ ਸੱਚ ਤੇ ਫਿਰ ਪੱਗਾਂ ਲੁਹਾਉਂਦਾ ਹੀ ਹੁੰਦਾ ਜੇ, ਇਹ ਗੱਲ ਪੱਕੀ ਆ। ਲੋਕਾਂ ਦੀਆਂ ਬੁੱਤੀਆਂ ਕਰੀ ਜਾਓ, ਲੋਕਾਂ ਨੂੰ ਝੂਠੀ ਸੱਚੀ ਪਾਲਸ਼ ਮਾਰੀ ਜਾਓ, ਤੁਹਾਡੀ ਬੱਲੇ ਬੱਲੇ ਆ। ਜਿੱਦਣ ਸੱਚ ਦਾ ਰਾਹ ਫੜ ਲਿਆ, ਪੱਗ ਅੱਜ ਵੀ ਲੱਥੀ ਆ ਤੇ ਕੱਲ੍ਹ ਵੀ ਲੱਥੀ ਆ। ਸੱਚੇ ਬੰਦਿਆਂ ਦੀਆਂ ਪੱਗਾਂ ਅੱਜ ਕੱਲ੍ਹ ਲੱਥ ਜਾਇਆ ਕਰਦੀਆਂ ਜੀ। ਅਗਲੇ ਬੰਨੇ ਹਸਨ ਖਾਨ ਨੇ ਆ ਕੇ ਆਖਿਆ, ਮਹਾਰਾਜ, ਮੈਨੂੰ ਪਈ ਜੇ ਕੁੱਟ, ਮੈਂ ਆ ਗਿਆ ਜੇ ਤੁਹਾਡੇ ਵਾਲੇ ਬੰਨੇ। ਤੇ ਮਹਾਰਾਜ, ਅਗਲੀ ਗੱਲ ਪਤਾ ਕੀ ਆ? ਮੈਂ ਤੁਹਾਡਾ ਸਿੱਖ ਬਣ ਕੇ ਨਹੀਂ ਜੇ ਆਇਆ, ਮੈਂ 10-10 ਕਟਾਉਣੇ ਆ ਕੱਲ੍ਹ ਸਾਰੇ, ਮੈਂ ਤਦ ਤੁਹਾਡੇ ਵਾਲੇ ਬੰਨੇ ਆਇਆ। ਅਗਲਾ ਦਿਨ ਹੋਇਆ, ਜੰਗ ਸ਼ੁਰੂ ਹੋਇਆ, ਪਹਿਲੀ ਹੱਡੇ ਮੈਦਾਨੇ ਜੰਗ ਅੰਦਰ ਕਮਰ ਬੇਗ ਮਰਿਆ। ਕਮਰ ਬੇਗ ਦਾ ਮੁਕਾਬਲਾ ਰਾਏ ਜੋਧ ਨਾਲ ਹੋਇਆ।
ਇਸ ਜੰਗ ਦੇ ਵਿੱਚ ਦੂਜੇ ਨੰਬਰ ਉੱਤੇ ਕਾਸਮ ਬੇਗ ਆਇਆ, ਬਾਬੇ ਜੇਠੇ ਦੇ ਕੋਲੋਂ ਮਾਰਿਆ ਗਿਆ। ਤੀਜੇ ਨੰਬਰ ਉੱਤੇ ਆਇਆ ਸ਼ਮਸ਼ ਬੇਗ। ਜਦੋਂ ਸ਼ਮਸ਼ ਬੇਗ ਆਵੇ ਨਾ, ਤੇ ਮਹਾਰਾਜ ਦੇ ਸੱਜੇ ਬੰਨੇ ਘੋੜੇ ਦੇ ਕੋਲ ਖਲੋਤਾ ਸੀ ਹਸਨ ਖਾਂ, ਜਿਹੜਾ ਰਾਤੀਂ ਕੁੱਟ ਖਾ ਕੇ ਆਇਆ ਉਧਰੋਂ। ਕਹਿੰਦਾ, ਮਹਾਰਾਜ, ਆਓ ਜਿਹੜਾ ਬੰਦਾ ਆਉਂਦਾ ਨਾ, ਅੱਧੀ ਜੰਗ ਆ, ਇਹਨੂੰ ਮਾਰ ਲਓ, ਜਿੱਤ ਤੁਹਾਡੀ ਆ। ਪਰ ਮਹਾਰਾਜ, ਇਹਦੀ ਖੂਬੀ ਦੱਸਾਂ, ਇਹ ਬੰਦੇ ਹੱਥਾਂ ਨਾਲ ਪਾੜ ਦਿੰਦਾ ਜੇ। ਇਹਦੇ ਵਰਗਾ ਤਲਵਾਰਬਾਜ਼ ਕੋਈ ਨਹੀਂ, ਇਹਦੇ ਵਰਗਾ ਤੀਰ ਅੰਦਾਜ਼ ਕੋਈ ਨਹੀਂ, ਇਹਦੇ ਵਰਗਾ ਘੋੜਸਵਾਰ ਕੋਈ ਨਹੀਂ, ਪਰ ਇਹਦੇ ਵਰਗਾ ਭਲਵਾਨ ਵੀ ਕੋਈ ਨਹੀਂ ਜੇ। ਇੰਨੇ ਚਿਰ ਨੂੰ ਮਗਰੋਂ ਆਵਾਜ਼ ਆਈ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਦੀ। ਕਹਿੰਦਾ, ਮਹਾਰਾਜ, ਜੰਗ ਖਤਮ ਹੋ ਚੱਲੀ, ਮੇਰਾ ਨੌਂਗਾ ਹੀ ਨਹੀਂ ਪੈਣ ਡਿਆ, ਬੰਦੇ ਅੱਧਿਓਂ ਜ਼ਿਆਦੇ ਮਰ ਗਏ, ਮੈਨੂੰ ਕਦੋਂ ਸੱਦਣਾ? ਮਹਾਰਾਜ ਕਹਿੰਦੇ, ਚੱਲ ਬਿਧੀ ਚੰਦ ਸਾਹਿਬ ਜੀ, ਤੁਸੀਂ ਚੱਲੋ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਤੁਰੇ ਜਾਣ ਜੰਗ ਨੂੰ, ਤੇ ਹਸਨ ਖਾਂ ਮਗਰੋਂ ਆਵਾਜ਼ ਮਾਰ ਕੇ ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ, ਇਹ ਲੜ ਲੂਗਾ? ਮਹਾਰਾਜ ਕਹਿੰਦੇ, ਤੈਨੂੰ ਕੋਈ ਭੁਲੇਖਾ? ਇਹ ਆਪਣੀਆਂ ਦੋਵਾਂ ਗੱਲ੍ਹਾਂ ਤੇ ਹੱਥ ਰੱਖ ਕੇ ਕਹਿੰਦਾ, ਨਾ ਮਹਾਰਾਜ, ਸੇਕ ਤੇ ਅਜੇ ਵੀ ਕੱਲ੍ਹ ਦਾ ਨਿਕਲਦਾ, ਹੱਥ ਮੈਨੂੰ ਲੱਗ ਗਏ ਆ। ਇਧਰਲੇ ਬੰਨਿਓਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਆਏ ਜੰਗ ਦੇ ਅੰਦਰ। ਲਓ ਜੀ, ਜੰਗ ਸ਼ੁਰੂ ਹੋ ਗਿਆ। ਹਸਨ ਖਾਂ ਬਦਲੇ ਪੈਂਤੜੇ। ਉਹਨੇ ਪਹਿਲਾਂ ਤੀਰਾਂ ਦੀ ਜੰਗ ਕੀਤੀ, ਤੀਰ ਖਤਮ ਹੋ ਗਏ। ਫਿਰ ਤਲਵਾਰਾਂ ਦੀ ਜੰਗ ਹੋਈ। ਲੜਦਿਆਂ ਲੜਦਿਆਂ, ਭਰਵੇਂ ਵਾਰ ਕਰਦਿਆਂ ਕਰਦਿਆਂ ਬਹਾਦਰ ਬਾਬਾ ਬਿਧੀ ਚੰਦ ਤੇ ਸ਼ਮਸ਼ ਬੇਗ ਦੀ ਤਲਵਾਰ ਟੁੱਟ ਕੇ ਜ਼ਮੀਨ ਉੱਤੇ ਆ ਡਿੱਗੀ। ਜਦੋਂ ਤਲਵਾਰ ਟੁੱਟੀ ਤੇ ਦੂਰ ਖਲੋਤਾ ਹਸਨ ਖਾਂ ਪੱਬਾਂ ਤੇ ਹੋ ਕੇ ਨੱਚਿਆ, ਕਹਿੰਦਾ, ਮਹਾਰਾਜ, ਹੁਣ ਆਊ ਮਜ਼ਾ, ਕਿਉਂਕਿ ਹੁਣ ਲੜਾਈ ਹੋਣੀ ਜੇ ਹੱਥੋਂ ਹੱਥੀ, ਤੇ ਜਿਹਦੇ ਡੌਲਿਆਂ 'ਚ ਹੋਈ ਨਾ ਤਾਕਤ, ਉਹ ਬੰਦਾ ਜਿੱਤੂਗਾ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਵੰਗਾਰ ਕੇ ਆਖਿਆ, ਸ਼ਮਸ਼ ਬੇਗ, ਬਹਾਦਰ ਤੂੰ ਵੀ ਬੜਾ, ਨਾਂ ਬੜਾ ਸੁਣਿਆ ਤੇਰਾ। ਕਹਿੰਦੇ, ਬੰਦੇ ਅੱਧ ਚੋਂ ਪਾੜ ਦਿੰਨਾ ਹੁੰਨਾ, ਪਰ ਆ ਤੈਨੂੰ ਮਾਝੇ ਦੇ ਮਝੈਲਾਂ ਦੇ ਹੱਥ ਵਿਖਾਈਏ। ਬਦਲੇ ਪੈਂਤੜੇ। ਹੋਇਆ ਜੰਗ ਸ਼ੁਰੂ, ਹੋਏ ਬਹਾਦਰ ਗੁੱਥਮ ਗੁੱਥਾ, ਕਦੀ ਬਾਬਾ ਬਿਧੀ ਚੰਦ ਸਾਹਿਬ ਉੱਤੇ, ਕਦੀ ਸ਼ਮਸ਼ ਬੇਗ ਉੱਤੇ, ਕਦੀ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਉੱਤੇ, ਕਦੀ ਸ਼ਮਸ਼ ਬੇਗ ਉੱਤੇ। ਆਖਰਕਾਰ ਇਸ ਜੰਗ ਨੂੰ ਖਤਮ ਕਰਨ ਵਾਸਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਸ਼ਮਸ਼ ਬੇਗ ਨੂੰ ਮਾਰਿਆ ਧੋਬੀ ਪਟਕਾ, ਉਹਦੀ ਸੱਜੀ ਲੱਤ ਉੱਤੇ ਪਾ ਕੇ ਸਾਰਾ ਭਾਰ ਤੇ ਖੱਬੀ ਲੱਤ ਦੋਵਾਂ ਹੱਥਾਂ ਵਿੱਚ ਲੈ ਕੇ ਇੰਨੇ ਜ਼ੋਰ ਨਾਲ ਖਿੱਚਿਆ ਕਿ ਸ਼ਮਸ਼ ਬੇਗ ਅੱਧ ਵਿੱਚੋਂ ਦੋ ਟੋਟੇ। ਇਹ ਸ਼ਮਸ਼ ਬੇਗ ਦੇ ਦੋ ਟੋਟੇ ਕਰਕੇ ਨਾ ਅੱਧ ਚੋਂ ਪਾੜ ਕੇ ਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਛੇਵੇਂ ਪਾਤਸ਼ਾਹ ਵੱਲ ਤੁਰਿਆ ਆਵੇ। ਲਹੂ ਦੇ ਵਿੱਚ ਲੱਥ ਪੱਥ ਹੋਇਆ, ਭਿੱਜਾ ਹੋਇਆ ਖੂਨ ਦੇ ਨਾਲ ਤੁਰਿਆ ਆਵੇ। ਤੇ ਮਹਾਰਾਜ ਹਸਨ ਖਾਨ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ, ਆਓ ਸਾਡਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਆਉਂਦਾ ਈ। ਤੇ ਹਸਨ ਖਾਨ ਕਹਿੰਦਾ, ਮਹਾਰਾਜ, ਮੈਂ ਚੰਗਾ ਰਿਹਾ ਨਾ, ਰਾਤੋਂ ਰਾਤ ਹੀ ਪਾਸਾ ਬਦਲ ਗਿਆ। ਇੱਥੇ ਤੇ ਸ਼ਮਸ਼ ਬੇਗ ਵਰਗਿਆਂ ਦੇ ਦੋ ਦੋ ਟੋਟੇ ਹੁੰਦੇ, ਮੇਰੇ ਤੇ ਪੰਜ ਸੱਤ ਕਰਨੇ ਬਾਬੇ ਬਿਧੀ ਚੰਦ ਵਰਗਿਆਂ ਨੇ। ਮੈਂ ਚੰਗਾ ਰਿਹਾ ਜਿਹੜਾ ਰਾਤੋਂ ਰਾਤ ਟਾਈਮ ਬਚਾ ਕੇ ਤੇ ਦੂਜੇ ਪਾਸੇ ਆ ਗਿਆ। ਇੰਨੇ ਚਿਰ ਨੂੰ ਕਾਬਲੀ ਬੇਗ ਤੇ ਲੱਲਾ ਬੇਗ ਆਏ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਪਾਸੇ ਖਲੋਤੇ ਨੇ ਤੇ ਛੇਵੇਂ ਪਾਤਸ਼ਾਹ ਨੇ ਇਹਨਾਂ ਦੋਵਾਂ ਨੂੰ ਨਰਕਾਂ ਦੇ ਰਾਹ ਤੋਰਿਆ। ਇਹ ਸੀ ਸਤਿਗੁਰਾਂ ਦੀ ਸਿਫਤ ਸਲੌਤ ਅਤੇ ਨਾਲ ਹੀ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਦੇ ਜੀਵਨ ਵਿੱਚੋਂ ਇੱਕ ਛੋਟੀ ਜਿਹੀ ਦਾਸਤਾਨ।